ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ। ਮਨ ਚਿੰਦਿਆ ਫਲ ਪਾਵਨਾ, ਹਉਮੈ ਵਿੱਚੋਂ ਜਾਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਚਰਨ ਛੋਹ ਅਸਥਾਨ ਗੁਰਦੁਆਰਾ ਨਾਨਕਸਰ ਵੇਰਕਾ ਪਾਤਸ਼ਾਹੀ ਪਹਿਲੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਜੋ ਇਸ ਸਥਾਨ ਦੀ ਕਾਰ ਸੇਵਾ ਸੰਪਰਦਾਇ ਕਾਰ ਸੇਵਾ ਭੂਰੀ ਵਾਲੇ ਜਥੇਦਾਰ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਕਰਵਾਈ ਜਾ ਰਹੀ ਹੈ। ਅੱਜ ਜੋ ਕਾਰ ਪਾਰਕਿੰਗ ਬੇਸਮੈਂਟ ਦਾ ਲੈਂਟਰ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰਕੇ ਆਰੰਭ ਕੀਤਾ ਗਿਆ ਔਰ ਇਸ ਜਿਹੜੀ ਹੈ ਪ੍ਰੋਜੈਕਟ ਦੇ ਵਿੱਚ ਪੂਰਾ ਜਿਹੜਾ ਬੇਸਮੈਂਟ ਦੇ ਵਿੱਚ ਜਿਹੜੀ ਹੈ ਕਾਰ ਪਾਰਕਿੰਗ ਬਣਾਈ ਜਾਏਗੀ। ਉਹਦੇ ਉੱਪਰ ਸੰਗਤਾਂ ਦੀ ਸਹੂਲਤ ਵਾਸਤੇ ਬਾਥਰੂਮ, ਸਰਾਵਾਂ ਅਤੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਜਿਹੜੇ ਕਮਰੇ ਨੇ, ਉਹ ਸਾਰੇ ਬਣਾਏ ਜਾਣੇ ਹਨ। ਗੁਰੂ ਸਾਹਿਬ ਕਿਰਪਾ ਕਰਨ, ਜਿਹੜੇ ਇਹ ਸਾਰੇ ਕਾਰਜ ਨੇ ਆਪ ਸਿਰ ਤੇ ਹੱਥ ਰੱਖ ਕੇ ਲੈਣ ਅਤੇ ਜੋ ਨਾਨਕ ਨਾਮ ਲੇਵਾ ਸੰਗਤਾਂ ਜੋ ਇਸ ਮਹਾਨ ਸੇਵਾ ਵਿੱਚ ਹਿੱਸਾ ਪਾ ਕੇ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਨਾਨਕਸਰ ਸਾਹਿਬ ਵੇਰਕਾ ਵਿਖੇ ਬਾਬਾ ਜੀ ਵੱਲੋਂ ਕਾਰ ਸੇਵਾ ਫਿਰ ਆਰੰਭ ਕੀਤੀ ਗਈ ਹੈ। ਪਰ ਇਹ ਸੇਵਾ ਤਾਂ ਆਦਿ ਸਮੇਂ ਤੋਂ ਹੀ ਬਾਬਾ ਜੀ ਵੱਲੋਂ ਆਰੰਭੀ ਹੋਈ ਹੈ। ਸਭ ਤੋਂ ਪਹਿਲਾਂ ਜਦੋਂ ਤੋਂ ਹੀ ਨਾਨਕਸਰ ਸਾਹਿਬ ਵਿਖੇ ਕਾਰ ਸੇਵਾ ਆਰੰਭ ਹੋਈ, ਪੁਰਾਣੀਆਂ ਬਿਲਡਿੰਗਾਂ ਜਿੰਨੀਆਂ ਵੀ ਬਣੀਆਂ, ਉਹ ਸਾਰੀਆਂ ਹੀ ਬਾਬਾ ਜੀ ਦੀ ਕਿਰਪਾ ਦੇ ਨਾਲ ਹੀ ਸਾਰੀਆਂ ਕੁਛ ਬਣੀਆਂ, ਸੰਗਤਾਂ ਦੇ ਸਹਿਯੋਗ ਦੇ ਨਾਲ ਬਣੀਆਂ। ਬਹੁਤ ਵੱਡਾ ਉੱਦਮ ਹੈ। ਤੇ ਇਸੇ ਤਰ੍ਹਾਂ ਹੀ ਜਿਹੜਾ ਐਤਕੀਂ ਅਗਲੇ ਫੇਸ ਦੀ ਜਿਹੜੀ ਸ਼ੁਰੂਆਤ ਅੱਜ ਆਰੰਭ ਕੀਤੀ ਹੈ ਬੇਸਮੈਂਟ ਦੀ, ਇਹਦੇ ਵਿੱਚ ਬਹੁਤ ਵੱਡਾ ਪ੍ਰੋਜੈਕਟ ਹੈ। ਇਸ ਪ੍ਰੋਜੈਕਟ ਵਿੱਚ ਵੀ ਮੈਂ ਸਮਝਦਾ ਕਿ ਸੰਗਤਾਂ ਦੇ ਸਹਿਯੋਗ ਹਮੇਸ਼ਾ ਹੀ ਪਹਿਲਾਂ ਵੀ ਰਹਿੰਦਾ ਰਿਹਾ, ਪਰ ਇਹ ਜਿਹੜਾ ਪ੍ਰੋਜੈਕਟ ਹੈ, ਇਹ ਸੰਗਤਾਂ ਦੇ ਸਹਿਯੋਗ ਤੋਂ ਬਿਨਾਂ ਅਧੂਰਾ ਰਹਿ ਜਾਂਦਾ ਵਾ। ਜਦੋਂ ਸੰਗਤਾਂ ਤਨ ਕਰਕੇ, ਮਨ ਕਰਕੇ, ਧਨ ਕਰਕੇ ਆਪਣਾ ਸਹਿਯੋਗ ਪਾਉਂਦੀਆਂ, ਤਾਂ ਹੀ ਇਹ ਗੁਰੂ ਸਾਹਿਬ ਦੇ ਕਾਰਜ ਜਿਹੜੇ ਆ, ਇਹ ਸਿਰੇ ਲੱਗਦੇ ਆ। ਤੇ ਮੈਂ ਸਮੂਹ ਗੁਰੂ ਪਿਆਰੀ ਸਾਧ ਸੰਗਤ ਨੂੰ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਅੱਜ ਜਿਹੜਾ ਭੂਰੀ ਵਾਲੇ ਸੰਤਾਂ ਵੱਲੋਂ ਇਹ ਕਾਰਜ ਸੇਵਾ ਜਿਹੜਾ ਆਰੰਭ ਕੀਤਾ ਗਿਆ ਵਾ, ਇਹ ਲੰਮਾ ਸਮਾਂ ਚੱਲਣਾ। ਬਹੁਤ ਵੱਡੇ ਪ੍ਰੋਜੈਕਟ ਨੇ, ਜਿੱਥੇ ਬੇਸਮੈਂਟ ਬਣਨੇ ਨੇ, ਗੱਡੀਆਂ ਦੇ ਲੱਗਣ ਦੀ ਜਗ੍ਹਾ ਬਣਨੀ ਆ, ਗੁਰਦੁਆਰਾ ਸਾਹਿਬ ਦੇ ਵੱਡੇ ਪ੍ਰੋਜੈਕਟ ਬਣਨੇ ਨੇ, ਜਿਹੜੇ ਦਰਬਾਰ ਦੀਆਂ ਸੇਵਾਵਾਂ ਪਹਿਲਾਂ ਵੀ ਹੋਈਆਂ ਵਾ ਔਰ ਹੁਣ ਆਉਣ ਵਾਲੇ ਸਮੇਂ ਵਿੱਚ ਫਿਰ ਇਸੇ ਤਰ੍ਹਾਂ ਹੀ ਜਿਹੜਾ ਪੁਰਾਣੇ ਹਾਲ ਤੇ ਦਫ਼ਤਰ ਬਣੇ ਹੋਏ ਨੇ, ਉਹਨਾਂ ਨੂੰ ਤੋੜ ਕੇ ਫਿਰ ਨਵੇਂ ਸਿਰੇ ਬਣਾਇਆ ਜਾਣਾ ਹੈ। ਸੋ ਆਪ ਸਭ ਸੰਗਤਾਂ ਦੇ ਸਹਿਯੋਗ ਦੀ ਲੋੜ ਹੈ। ਵੱਧ ਚੜ੍ਹ ਕੇ ਸੇਵਾ ਵਿੱਚ ਤਨ ਮਨ ਦੇ ਧਨ ਦੇ ਨਾਲ ਸੇਵਾ ਕਰੋ ਔਰ ਗੁਰੂ ਨਾਨਕ ਪਾਤਸ਼ਾਹ ਦੇ ਦਰ ਦੀਆਂ ਸੇਵਾ ਦਾ ਆਨੰਦ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।